ਸਤਿ ਸ਼੍ਰੀ ਅਕਾਲ, ਮੈਂ ਜਸ ਗਰੇਵਾਲ। ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ। ਨਿਊਜ਼ੀਲੈਂਡ ਦੇ ਵਿੱਚ ਵਸਦੇ ਭੈਣ ਭਰਾਵਾਂ ਦੇ ਲਈ ਖੁਸ਼ੀ ਦੀ ਗੱਲ ਤੇ ਨਾਲ ਹੀ ਨਾਲ ਮਾਣ ਦੀ ਗੱਲ ਵੀ ਆ, ਕਿਉਂਕਿ pardesiforce ਕਲੱਬ ਵੀਰ ਰੰਮੀ ਹੋਰਿਆਂ ਦੇ ਵੱਲੋਂ ਦੂਜਾ ਭੰਗੜਾ ਕੰਪੀਟੀਸ਼ਨ ਜਿਹੜਾ ਹੈਗਾ ਉਹ ਕਰਵਾਇਆ ਜਾ ਰਿਹਾ। ਅਸੀਂ ਭਾਵੇਂ ਪੰਜਾਬ ਦੇ ਵਿੱਚ ਬੈਠੇ ਹਾਂ, ਪਰ ਸਾਨੂੰ ਬੜੀ ਖੁਸ਼ੀ ਹੁੰਦੀ ਹੈ ਜਦੋਂ ਨੌਜਵਾਨ ਵਿਦੇਸ਼ਾਂ ਦੇ ਵਿੱਚ ਬੈਠੇ, ਚਾਹੇ ਉਹ ਨਿਊਜ਼ੀਲੈਂਡ ਦੇ ਵਿੱਚ ਹੋਣ ਜਾਂ ਕਿਸੇ ਹੋਰ ਮੁਲਕ ਦੇ ਵਿੱਚ ਹੋਣ, ਬੈਠੇ ਸੱਭਿਆਚਾਰ ਨੂੰ ਪ੍ਰਮੋਟ ਕਰਦੇ ਨੇ। ਭਾਵੇਂ ਪੰਜਾਬ ਦੇ ਨਾਲੋਂ ਉਹ ਜਿਹੜੇ ਹੈਗੇ ਨੇ ਵਿਦੇਸ਼ ਚਲੇ ਗਏ ਨੇ, ਪਰ ਪੰਜਾਬ ਫਿਰ ਵੀ ਉਹਨਾਂ ਦੇ ਦਿਲਾਂ ਦੇ ਵਿੱਚ, ਪੰਜਾਬੀ ਸੱਭਿਆਚਾਰ ਉਹਨਾਂ ਦੇ ਦਿਲਾਂ ਦੇ ਵਿੱਚ ਰਹਿੰਦਾ। ਤੇ ਜਦੋਂ ਇਦਾਂ ਦੇ ਕੰਪੀਟੀਸ਼ਨ ਹੁੰਦੇ ਆ ਤਾਂ ਸਾਨੂੰ ਬੜਾ ਸਵਾਦ ਆਉਂਦਾ ਕਿ ਸਾਡਾ ਸੱਭਿਆਚਾਰ ਕਿੱਥੋਂ ਕਿੱਥੋਂ ਤੱਕ ਪਹੁੰਚਿਆ। ਤੇ ਇਹ ਕੰਪੀਟੀਸ਼ਨ ਜਿਹੜਾ ਹੈ 8 ਸਤੰਬਰ 2024 ਦਿਨ ਐਤਵਾਰ ਨੂੰ 2 ਵਜੇ BNZ Theatre Dew Drop Event Centre 770 Great South Road ਤੇ ਕਰਵਾਇਆ ਜਾ ਰਿਹਾ। ਸੋ ਜਿੰਨੇ ਵੀ ਭੈਣ ਭਰਾ ਨਿਊਜ਼ੀਲੈਂਡ ਦੇ ਵਿੱਚ ਨੇ, ਮੈਂ ਉਹਨਾਂ ਨੂੰ ਅਪੀਲ ਜ਼ਰੂਰ ਕਰੂੰਗਾ, ਬੇਨਤੀ ਜ਼ਰੂਰ ਕਰੂੰਗਾ ਕਿ ਜ਼ਰੂਰ ਪਹੁੰਚਿਓ, ਪਰਿਵਾਰਾਂ ਦੇ ਸਮੇਤ ਪਹੁੰਚਿਓ, ਕਿਉਂਕਿ ਹਾਲਾਂਕਿ ਇਹ ਦੂਜਾ ਭੰਗੜਾ ਕੰਪੀਟੀਸ਼ਨ ਆ, ਪਰ ਅਸੀਂ ਚਾਹੁੰਦੇ ਹਾਂ ਕਿ ਇਸ ਭੰਗੜੇ ਕੰਪੀਟੀਸ਼ਨ ਦੀ ਲੜੀ ਟੁੱਟਣੀ ਨਹੀਂ ਚਾਹੀਦੀ। ਤੇ ਕਹਿੰਦੇ ਹੁੰਦੇ ਆ ਕਿ ਤੁਹਾਡਾ ਹੌਸਲਾ ਇਹਨਾਂ ਵੀਰਾਂ ਦੇ ਲਈ, ਤੁਹਾਡੀ ਤਾੜੀ ਇਹਨਾਂ ਵੀਰਾਂ ਦੇ ਲਈ ਲੱਖਾਂ ਕਰੋੜਾਂ ਵਰਗੀ ਹੋਣੀ ਆ pardesiforce ਕਲੱਬ ਦੇ ਲਈ। ਤੇ ਤੁਸੀਂ ਆਪਣੀ ਹੌਸਲਾ ਅਫਜ਼ਾਈ ਦੇ ਲਈ ਇਹਨਾਂ ਤੱਕ ਪਹੁੰਚੋ ਜ਼ਰੂਰ। ਤੇ ਮੈਂ ਇੰਨੀ ਕੁ ਆਸ, ਇੰਨਾ ਕੁ ਤੁਹਾਨੂੰ ਜਿਹੜਾ ਹੈਗਾ ਜ਼ਰੂਰ ਦੱਸ ਦੇਵਾਂ ਕਿ ਜਦੋਂ ਇੱਥੇ ਪਹੁੰਚੋਗੇ ਤੁਹਾਨੂੰ ਪੰਜਾਬ ਦੀ ਯਾਦ ਜ਼ਰੂਰ ਆਊਗੀ। ਤੁਹਾਡੀਆਂ ਉਹ ਯਾਦਾਂ ਜਿਹੜੀਆਂ ਸਕੂਲਾਂ ਕਾਲਜਾਂ ਦੇ ਵਿੱਚ, ਯੂਨੀਵਰਸਿਟੀਆਂ ਦੇ ਵਿੱਚ ਜਾਂ ਤੁਸੀਂ ਆਪਣੇ ਜਿਹੜੇ ਹੈਗੇ ਘਰਾਂ ਦੇ ਵਿੱਚ ਭੰਗੜੇ ਦੇਖੇ ਹੋਣਗੇ, ਭੰਗੜੇ ਗਿੱਧੇ ਜਿਹੜੇ ਹੈਗਾ ਪਾਏ ਹੋਣਗੇ, ਉਹ ਤੁਹਾਨੂੰ ਪੁਰਾਣਾ ਵੇਲਾ, ਪੁਰਾਣਾ ਸਮਾਂ ਜਿਹੜਾ ਯਾਦ ਜ਼ਰੂਰ ਕਰਵਾਉਣਗੇ। ਤਾਂ ਮੈਂ ਹੱਥ ਬੰਨ੍ਹ ਕੇ ਬੇਨਤੀ ਇੱਕ ਵਾਰੀ ਫਿਰ ਕਰਦਾ ਕਿ pardesiforce ਕਲੱਬ ਵੀਰ ਰੰਮੀ ਹੋਰਾਂ, ਉਹਨਾਂ ਦੇ ਵੱਲੋਂ ਭੰਗੜਾ ਕੰਪੀਟੀਸ਼ਨ ਕਰਵਾਇਆ ਜਾ ਰਿਹਾ। ਤਾਂ ਹੁੰਮ ਹੁਮਾ ਕੇ ਤੁਸੀਂ ਜਿਹੜੇ ਹੈਗੇ ਆ ਜਿੰਨੇ ਵੀ ਨਿਊਜ਼ੀਲੈਂਡ ਦੇ ਵਿੱਚ ਵਸਦੇ ਭੈਣ ਭਰਾ ਨੇ, ਦੂਰੋਂ ਨੇੜਿਓਂ ਜ਼ਰੂਰ ਪਹੁੰਚੋ। ਨਾਲ ਹੀ ਮੈਂ ਪੋਸਟਰ ਵੀ ਜਿਹੜਾ ਸਾਂਝਾ ਕਰ ਰਿਹਾ। ਜੇਕਰ ਤੁਹਾਨੂੰ ਵਧੇਰੇ ਜਾਣਕਾਰੀ ਦੀ ਜ਼ਰੂਰਤ ਆ ਤਾਂ ਰੰਮੀ ਵੀਰ ਹੋਰਾਂ ਦੇ ਨਾਲ ਤੁਸੀਂ ਰਾਬਤਾ ਕਰ ਸਕਦੇ ਹੋ, ਜਤਿੰਦਰ ਵੀਰ ਦੇ ਨਾਲ ਰਾਬਤਾ ਕਰ ਸਕਦੇ ਹੋ, ਦੀਪ ਬਾਈ ਦੇ ਨਾਲ ਰਾਬਤਾ ਕਰ ਸਕਦੇ ਹੋ, pardesiforce ਕਲੱਬ ਦੇ ਪੇਜ ਦੇ ਨਾਲ ਤੁਸੀਂ ਜਿਹੜਾ ਹੈਗਾ ਉਹ ਰਾਬਤਾ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ।